ਔਰ ਯਾਦ ਹੈ ਜਦੋਂ ਪਹਿਲੀ ਬਾਰਡਰ ਆਈ ਸੀ, ਉਦੋਂ ਸਾਡੇ ਮਹੱਲੇ 'ਚ ਬੰਦੇ ਦੇਖਣ ਗਿਆ ਸੀ, ਮੈਂ ਨਹੀਂ ਸੀ ਗਿਆ, ਮੇਰੇ ਕੋਲ ਪੈਸੇ ਨਹੀਂ ਸੀ।
Diljit Dosanjh ਨੇ ਲਾਈਵ ਆ ਕੇ Border 2 ਫਿਲਮ ਦੀਆਂ ਗੱਲਾਂ ਕੀਤੀਆਂ ਸ਼ੇਅਰ ਤੇ ਦੱਸਿਆ ਕਿ ਮੇਰਾ ਸਭ ਤੋਂ ਵੱਡਾ ਸੁਪਨਾ ਸੀ sunny deol ਭਾਜੀ ਨਾਲ ਕੰਮ ਕਰਨ ਦਾ ਤੇ Border 2 ਫਿਲਮ ਕਰਕੇ ਮੈਨੂੰ ਬਹੁਤ ਹੀ ਵਧੀਆ ਲੱਗਿਆ। ਤੇ ਜਦੋਂ ਪਹਿਲੀ ਫਿਲਮ ਆਈ ਸੀ ਬਾਰਡਰ ਫਸਟ, ਤੇ ਉਦੋਂ ਤਾਂ ਸਾਡੇ ਕੋਲ ਫਿਲਮ ਦੇਖਣ ਦੇ ਪੈਸੇ ਵੀ ਨਹੀਂ ਸੀ, ਤੇ ਹੁਣ ਦੇਖੋ Border 2 ਦੇ ਵਿੱਚ ਮੈਂ ਖੁਦ ਆਪ ਕੰਮ ਕਰ ਰਿਹਾ, ਮੈਨੂੰ ਬਹੁਤ ਹੀ ਚੰਗਾ ਲੱਗਾ ਤੇ ਪਰਮਾਤਮਾ ਵਾਹਿਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਾਕੀ ਸੁਣੋ ਦੋਸਤੋ ਤੁਸੀਂ ਇਹ Diljit Dosanjh ਦੀ ਪੂਰੀ ਵੀਡੀਓ। Border 2 ਫਿਲਮ ਦੇਖਣ ਤੁਸੀਂ ਹਜੇ ਤੱਕ ਨਹੀਂ ਗਏ ਤਾਂ ਜ਼ਰੂਰ ਦੇਖਣ ਜਾਇਓ, ਸਿਨੇਮੇ ਘਰਾਂ ਵੀ ਲੱਗ ਚੁੱਕੀ ਹੈ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ ਜੀ।
ਔਰ ਯਾਦ ਹੈ ਜਦੋਂ ਪਹਿਲੀ ਬਾਰਡਰ ਆਈ ਸੀ, ਉਦੋਂ ਸਾਡੇ ਮਹੱਲੇ 'ਚ ਬੰਦੇ ਦੇਖਣ ਗਿਆ ਸੀ, ਮੈਂ ਨਹੀਂ ਸੀ ਗਿਆ, ਮੇਰੇ ਕੋਲ ਪੈਸੇ ਨਹੀਂ ਸੀ ਤੇ ਘਰ ਦੇ ਇੰਨੇ ਪੈਸੇ ਦਿੰਦੇ ਵੀ ਨਹੀਂ ਸੀ ਉਦੋਂ, ਤੇ ਚਲੋ ਹੈ ਵੀ ਨਹੀਂ ਸੀ, ਉਹਨਾਂ ਨੇ ਦੇਣੇ ਕਿੱਥੋਂ ਸੀ। ਤੇ ਮੇਰਾ ਬਹੁਤ ਮਨ ਸੀ ਯਾਰ ਦੇਖਣ ਦਾ ਬਾਰਡਰ ਫਿਲਮ, ਪਰ ਮੇਰੇ ਕੋਲ ਪੈਸੇ ਨਹੀਂ ਸੀ। ਇਹ ਨਹੀਂ ਸੀ ਪਤਾ ਮੈਨੂੰ ਕੰਮ ਕਰਨ ਦਾ ਮੌਕਾ ਮਿਲ ਜਾਣਾ ਵਿੱਚ।